ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਬਾਈ ਸਾਰੇ ਠੀਕ ਠਾਕ ਹੋਵੋਗੇ। ਬਾਈ ਜੀ ਅੱਜ ਆਪਣੇ ਕੋਲੇ ਵੀਰੇ ਹੋਣੀ ਆਏ ਹੋਏ ਸੀਗੇ ਐਗਰੀਕਲਚਰ ਡਿਪਾਰਟਮੈਂਟ ਨਾਭੇ ਤੋਂ ਜੀ, ਤੇ ਬਾਈ ਹੋਣੀ ਆਪਣੇ ਕੋਲੇ ਜਿਹੜੀ ਆਪਣੀ ਸਿੱਧੀ ਬਿਜਾਈ ਕਰੀ ਹੋਈ ਆ ਉਹਦੀ ਰਜਿਸਟ੍ਰੇਸ਼ਨ ਕਰਨੀ ਹੁੰਦੀ ਆ ਤੇ ਉਹਦੇ ਜਿਹੜੇ ਪੈਸੇ ਆਉਂਦੇ ਨੇ ਸਰਕਾਰ ਵੱਲੋਂ ਉਹਦੇ ਬਾਬਤ ਆਪਣੇ ਕੋਲ ਅੱਜ ਪਿੰਡ ਆਏ ਸੀਗੇ ਤੇ ਉਹਦੇ ਰਿਲੇਟਡ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ। ਅੱਜ ਬਾਈ ਉਹਨਾਂ ਨੂੰ ਆਪਾਂ ਪੁੱਛਦੇ ਹਾਂ ਵੀ ਇਹ ਕਿਵੇਂ ਆਪਾਂ ਰਜਿਸਟਰ ਕਰਨੀ ਹੁੰਦੀ ਆ, ਕਿੰਨੇ ਪੈਸੇ ਆਉਂਦੇ ਆ ਤੇ ਕਦੋਂ ਇਹਦੇ ਪੈਸੇ ਆਪਾਂ ਨੂੰ ਮਿਲ ਜਾਂਦੇ ਆ ਜਿਹੜੇ ਸਰਕਾਰ ਵੱਲੋਂ ਆਪਾਂ ਨੂੰ ਦਿੱਤੇ ਜਾਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜਸਵੀਰ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਅਹ ਵੀਰੇ ਜਿਹੜੀ ਆਪਣੀ ਇਹ ਸਿੱਧੀ ਬਿਜਾਈ ਦੇ ਸਰਕਾਰ ਵੱਲੋਂ ਪੈਸੇ ਦਿੱਤੇ ਜਾਂਦੇ ਆ, ਕਦੋਂ ਕੁ ਇਹਦੀ ਰਜਿਸਟ੍ਰੇਸ਼ਨ ਕਿਵੇਂ ਹੁੰਦੀ ਆ? ਪਹਿਲਾਂ ਤਾਂ ਜਿਹੜੇ ਬਾਈ ਲਾਉਂਦੇ ਆ ਉਹਨਾਂ ਨੂੰ ਦੱਸ ਦਿਓ ਤੇ ਇਹਦੇ ਪੈਸੇ ਕਿਵੇਂ ਆਉਂਦੇ ਆ ਉਹ ਵੀ ਦੱਸਿਓ ਵੀਰੇ।
ਇਹਦੀ ਜਿਹੜੀ ਰਜਿਸਟ੍ਰੇਸ਼ਨ ਆ ਗਈ ਉਹ ਆਪਣਾ ਪੋਰਟਲ ਹੈਗਾ ਐਗਰੀ ਮਸ਼ੀਨਰੀ ਤੇ ਜਾ ਕੇ ਉੱਥੇ ਜਿਹੜਾ ਕਿਸਾਨ ਦਾ ਜੇ ਫਾਰਮ ਕੱਟਦਾ ਗਾ, ਮੋਬਾਇਲ ਨੰਬਰ ਭਰ ਕੇ ਓ ਟੀ ਪੀ ਆਉਂਦਾ ਗਾ, ਉੱਥੋਂ ਰਜਿਸਟ੍ਰੇਸ਼ਨ ਹੋ ਜਾਂਦੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਉਹ ਤੋਂ ਬਾਅਦ ਉੱਥੇ ਖੇਵਟ ਤੇ ਖਸਰਾ ਨੰਬਰ ਮੰਗਦਾ ਗਾ, ਵੀ ਉੱਥੇ ਭਰਿਆ ਜਾਂਦਾ ਵੀ ਇਹ ਬੰਦੇ ਨੇ ਇਸ ਵਾਰ ਇੰਨੀ ਬਿਜਾਈ ਕੀਤੀ ਹੈਗੀ।
ਠੀਕ ਹੈ ਜੀ। ਠੀਕ ਹੈ, ਜਿੱਥੇ ਸਿੱਧੀ ਬਿਜਾਈ ਕੀਤੀ ਆ ਉਹਦੇ ਖਾਸਰਾ ਨੰਬਰ ਤੇ ਖੇਵਟ ਭਰਨੀ ਪੈਂਦੀ ਹੈ।
ਹਾਂ, ਖੇ ਖੇਵਟ ਭਰਨੀ ਪਊ ਉਹ ਖੇਤ ਦੀ।
ਠੀਕ ਹੈ ਜੀ।
ਉਹ ਤੋਂ ਬਾਅਦ ਇਹਦੀ ਫਸਟ ਵੈਰੀਫਿਕੇਸ਼ਨ ਜਿਵੇਂ ਅੱਜ ਅਸੀਂ ਕਰਨ ਆਏ ਹੈਗੇ, ਫਸਟ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਇਹ ਤੋਂ ਬਾਅਦ ਸੈਕਿੰਡ ਵੈਰੀਫਿਕੇਸ਼ਨ ਹੋਊਗੀ ਇਹਦੀ ਇੱਕ।
ਹਾਂਜੀ ਵੀਰੇ।
ਜਿਹੜੀ ਦੂਜੀ ਵੈਰੀਫਿਕੇਸ਼ਨ ਆ ਉਹ ਤੋਂ ਬਾਅਦ ਇਹਦੇ ਜਿਹੜੇ ਪੈਸੇ ਨੇ ਸਰਕਾਰ ਵੱਲੋਂ ਜਿਹੜੀ ਦਿੱਤੀ ਜਾਂਦੀ ਹੈਗੀ ਵਿੱਤੀ ਸਹਾਇਤਾ ਪੰਦਰਾਂ ਸੌ ਰੁਪਏ ਕਿਸਾਨਾਂ ਦੇ ਖਾਤੇ 'ਚ ਪੈਣੀ ਸ਼ੁਰੂ ਹੋ ਜਾਂਦੀ ਹੈਗੀ ਪ੍ਰਤੀ ਏਕੜ।
ਠੀਕ ਹੈ ਜੀ। ਪੰਦਰਾਂ ਸੌ ਰੁਪਈਆ ਪਰ ਪ੍ਰਤੀ ਏਕੜ ਪੰਦਰਾਂ ਸੌ ਰੁਪਈਆ ਵੀਰੇ ਦਿੱਤਾ ਜਾਂਦਾ।
ਹਾਂਜੀ,
ਤੇ ਵੀਰੇ ਜਿਵੇਂ ਲਾ ਲਓ ਵੀ ਜਿਹੜੇ ਤਾਂ ਪੜ੍ਹਿਆ ਲਿਖਿਆ ਬੰਦਾ ਹੈ ਨਾ, ਉਹ ਤਾਂ ਆਪਣਾ ਰਜਿਸਟ੍ਰੇਸ਼ਨ ਕਰ ਲੈਂਦਾ ਹੈ ਨਾ ਜੀ, ਤੇ ਜਿਹੜੇ ਵਿਚਾਰਿਆਂ ਨੂੰ ਨਹੀਂ ਇੰਨੀ ਨੌਲੇਜ ਹੈਗੀ ਉਹ ਕਿਵੇਂ ਕਰ ਸਕਦੇ ਆ?
ਕਰ ਲੈਂਦਾ ਹੈਗਾ।
ਉਹ ਤੁਹਾਡੇ ਨਾਲ ਸੰਪਰਕ ਕਰਕੇ ਕਿਵੇਂ ਕਰ ਸਕਦੇ ਆ?
ਉਹਦੇ ਲਈ ਤਾਂ ਉਹ ਜਿਵੇਂ ਸਾਡੇ ਖੇਤੀਬਾੜੀ ਦਫ਼ਤਰ ਸਾਡੇ ਫੀਲਡ 'ਚ ਜਿਵੇਂ ਮੇਰੀ ਮੇਰੀ ਡਿਊਟੀ ਆ, ਬਾਕੀ ਫੀਲਡ 'ਚ ਹੋਰਾਂ ਦੀ ਬੰਦੇ ਦੀ ਡਿਊਟੀ ਹੁੰਦੀ ਹੈਗੀ, ਉਹਨਾਂ ਨਾਲ ਸੰਪਰਕ ਕਰਕੇ ਰਜਿਸਟ੍ਰੇਸ਼ਨ ਕਰਵਾ ਸਕਦੇ ਨੇਗੇ।
ਹਾਂਜੀ। ਠੀਕ ਹੈ ਜੀ।
ਜਾਂ ਜਿਵੇਂ ਤੁਸੀਂ ਪੜ੍ਹੇ ਲਿਖੇ ਹੋਗੇ, ਤੁਹਾਨੂੰ ਪਤਾ ਗਾ ਵੀ ਇਹ ਬਾਈ ਨੂੰ ਆਉਂਦਾ ਨਹੀਂ ਹੈਗਾ, ਤੁਸੀਂ ਉਹਦੀ ਕਰ ਸਕਦੇ ਹੋਗੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂ ਹਾਂ, ਕਿਸੇ ਤੋਂ ਜ਼ਿਆਦਾ ਜਾਣਕਾਰ ਤੋਂ ਕਰਾ, ਨਹੀਂ ਆਪਣਾ ਉੱਥੋਂ ਜਾ ਕੇ ਕਰਾ ਸਕਦੇ ਨੇ।
ਜਾਂ ਹਾਂ, ਜਿਵੇਂ ਅਖਬਾਰਾਂ 'ਚ ਵੀ ਐਡ ਆਉਂਦੀ ਹੈ ਇਹਦੀ ਵੀ ਇਸ ਵਾਰ ਤਾਂ ਇਹਦੀ ਸਿੱਧੀ ਬਿਜਾਈ ਤੇ ਪੰਦਰਾਂ ਸੌ ਰੁਪਏ ਸਰਕਾਰ ਵੱਲੋਂ ਹੁਣ ਲਗਾਤਾਰ ਦਿੱਤਾ ਜਾ ਰਿਹਾ ਹੈਗਾ।
ਹਾਂਜੀ ਹਾਂਜੀ। ਤੇ ਵੀਰੇ ਐਤਕੀ ਜਿਵੇਂ ਆਪਾਂ ਚਲੋ ਇਹ ਤੋਂ ਹਟ ਕੇ ਗੱਲ ਕਰੀਏ, ਜੇ ਐਤਕੀ ਇਹਦੇ ਰਕਬੇ 'ਚ ਕੋਈ ਵਾਧਾ ਹੋਇਆ ਜਿਹੜਾ ਆਪਣੀ ਸਿੱਧੀ ਬਿਜਾਈ ਹੈ, ਕਿੰਨਾ ਕੁ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਛਾ ਜੀ।
ਹੂੰ ਤੁਸੀਂ ਆਪਣੇ ਪਿੰਡ 'ਚ ਹੀ ਦੇਖ ਲਓ।
ਤੇ ਲੋਕਾਂ ਨੂੰ ਲੱਗਦਾ ਹੀ ਆ ਫਾਇਦਾ ਹੈ ਨਾ, ਤਾਂ ਹੀ ਹਾਂ ਆਪਣੇ ਪਿੰਡ 'ਚ ਕਾਫੀ ਪਹਿਲਾਂ ਤਾਂ ਆਪਾਂ ਨਹੀਂ ਸਾਰੀ ਉਹ ਮਤਲਬ ਕਿ ਤਕਰੀਬਨ ਸਾਰੀ ਉਹ ਕਰਤੀ ਹੈ ਨਾ ਜੀ।
ਹਾਂ, ਤੁਸੀਂ ਸ਼ੁਰੂਆਤ ਤਾਂ ਤੁਸੀਂ ਉਹ ਕੀਤੀ ਹੈ ਪਿੰਡ 'ਚ, ਤੁਹਾਨੂੰ ਦੇਖ ਦੇਖ ਤੁਹਾਨੂੰ ਆਪਣੇ ਆਪ ਪਤਾ ਲੱਗ ਗਿਆ ਤੁਹਾਡੇ ਨਾਲ ਕਿੰਨੇ ਕਿਸਾਨ ਜੁੜ ਗਏ।
ਹਾਂਜੀ ਹਾਂ, ਬਹੁਤ ਜ਼ਿਆਦੇ ਨੇ ਵੀਰੇ ਹਨਾ। ਤੇ ਬਾਈ ਇਦਾਂ ਹੀ ਲੋਕ ਜਿਵੇਂ ਅੱਜ ਕੱਖਾਂ ਦੀ ਜਾਂ ਹੋਰ ਆਪਾਂ ਅੱਜ ਕੱਖ ਵੀ ਕਢਾ ਰਹੇ ਸੀਗੇ ਹਨਾ, ਆਪਣੇ ਲੇਬਰ ਲਾਈ ਹੋਈ ਆ ਤੇ ਹੋਰ ਖਰਚੇ ਆਉਂਦੇ ਆ, ਇੰਨੇ ਖਰਚੇ ਤਾਂ ਬਾਈ ਜਿਵੇਂ ਬਾਈ ਉਹਨਾਂ ਨੇ ਦੱਸਿਆ ਹੈ ਨਾ, ਜਿਹੜੇ ਪੰਦਰਾਂ ਸੌ ਰੁਪਈਆ ਮਿਲ ਰਿਹਾ ਆਪਾਂ ਨੂੰ ਪ੍ਰਤੀ ਏਕੜ, ਇਹ ਚੋਂ ਹੀ ਨਿਕਲ ਜਾਂਦੇ ਨੇ, ਕੋਈ ਬਾਹਲਾ ਔਖਾ ਕੰਮ ਨਹੀਂ ਹੈਗਾ। ਤੇ ਵੀਰੇ ਹੋਰ ਵੀ ਆਲੇ ਦੁਆਲੇ ਲੋਕ ਕਰਦੇ ਨੇ, ਕੋਈ ਕਿਸੇ ਨੂੰ ਔਖ ਆ ਰਹੀ ਹੋਵੇ ਜਗ੍ਹਾ?
ਮੈਂ ਉਹਨਾਂ ਕਿਸੇ ਨੂੰ ਔਖ ਨਹੀਂ ਹੈਗੀ, ਸਗੋਂ ਇੱਕ ਦੋ ਪਿੰਡ ਇਹੋ ਜਿਹੇ ਨੇ ਜਿੱਥੇ ਇੱਕ ਬੰਦੇ ਨੇ ਸ਼ੁਰੂਆਤ ਕੀਤੀ ਆ, ਉਹਨੂੰ ਦੇਖ ਦੇਖ ਚਾਰ ਪੰਜ ਕਿਸਾਨ ਉਹਦੇ ਨਾਲ ਹੋਰ ਲੱਗ ਗਏ। ਉਹ ਕਹਿੰਦੇ ਵੀ ਸਿੱਧੀ ਬਿਜਾਈ ਤੇ ਜਿਹੜਾ ਕਰਨ ਤੇ ਵੀ ਖਰਚਾ ਕੋਈ ਇੰਨਾ ਜ਼ਿਆਦਾ ਨਹੀਂ ਹੈਗਾ।
ਠੀਕ ਹੈ ਜੀ। ਹਾਂ
ਤੇ ਸ਼ੁਰੂ ਤੋਂ ਇਹਦੀ ਜਿਵੇਂ ਕੱਖਾਂ ਦੀ ਵੱਲ ਧਿਆਨ ਦੇਣਾ, ਮਿਹਨਤ ਕਰਨੀ ਪੈਂਦੀ ਹੈ ਥੋੜ੍ਹੀ ਜਿਹੀ, ਉਹ ਤੋਂ ਬਾਅਦ ਕੋਈ ਦਿੱਕਤ ਨਹੀਂ ਹੈਗੀ।
ਹਾਂ, ਉਹ ਆਪਾਂ ਨੂੰ ਪਹਿਲਾਂ ਕਰਨੀ ਪੈਂਦੀ ਹੈ ਜੀ। ਹਾਂਜੀ ਹਾਂ, ਉਹ ਸਹੀ ਗੱਲ ਆ, ਪਹਿਲਾਂ ਜੇ ਕੱਖ ਸਾਂਭ ਲੈਣ ਤਾਂ ਬੰਦਾ ਉਹ ਕੋਈ ਉਹ ਨਹੀਂ ਹੈਗੀ, ਫਿਰ ਤਾਂ ਗਰੋਥ ਵਧੀਆ ਹੋ ਜਾਂਦੀ ਹੈ।
ਹਾਂ, ਉਹ ਕੋਈ ਦਿੱਕਤ ਨਹੀਂ ਆਉਂਦੀ, ਗਰੋਥ ਵਧੀਆ ਹੋ ਜਾਂਦੀ ਹੈਗੀ।
ਤੇ ਵੀਰੇ ਜਿਹੜਾ ਆਪਣਾ ਇਹਦੇ ਪੈਸੇ ਜਿਹੜੇ ਆਪਾਂ ਗੱਲ ਕਰਦੇ ਸੀ, ਇਹ ਕਿਹੜੇ ਮਹੀਨੇ ਤੱਕ ਆ ਜਾਣਗੇ ਜੀ?
ਇਹ ਵੀਰੇ ਜਦੋਂ ਦੂਜੀ ਵੈਰੀਫਿਕੇਸ਼ਨ ਹੋ ਗਈ, ਇਹ ਆਉਂਦੇ ਨੇ ਜਨਵਰੀ ਜਾਂ ਫਰਵਰੀ ਦੇ ਵਿੱਚ ਇਹਦੇ ਪੈਸੇ ਪਹੁੰਚਣਗੇ ਤੁਹਾਡੇ ਕੋਲੇ।
ਠੀਕ ਹੈ ਜੀ। ਠੀਕ ਹੈ, ਜਨਵਰੀ ਫਰਵਰੀ।
ਤੇ ਤੁਹਾਡੇ ਅਕਾਊਂਟ 'ਚ ਹੀ ਆਉਣਗੇ, ਜੇ ਫਾਰਮ ਦੇ ਜਿਹੜਾ ਖਾਤਾ ਹੈਗਾ ਉਹਦੇ ਵਿੱਚ ਤੁਹਾਡੇ ਪੈਸੇ ਆ ਜਾਣਗੇ।
ਮੈਂ ਕਿਹਾ ਮੇਨ ਮਤਲਬ ਕਿ ਉਹਦੇ ਚ ਸਿੱਧੇ ਪੈਸੇ ਆ ਜਾਂਦੇ ਨੇ। ਹਾਂ ਜੀ, ਉਹ ਬਾਈ ਆਪਣੇ ਪਹਿਲਾਂ ਅੱਗੇ ਆਉਂਦੇ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਹਨਾ।
ਹਾਂ,
ਤੇ ਬਾਈ ਜਿਹੜਾ ਮਤਲਬ ਕਿ ਇਹਦਾ ਮੇਨ ਤਾਂ ਮਕਸਦ ਇਹੀ ਹੈ ਜਿਹੜੀ ਵੈਰੀਫਿਕੇਸ਼ਨ ਕਰਨਾ ਹੈ ਨਾ, ਵੀ ਬੰਦਾ ਬਾਹ ਨਾ ਦਵੇ ਇੱਕ ਵਾਰ ਕਰਕੇ ਹੈ ਨਾ, ਲਾਸਟ ਤੇ ਜਾ ਕੇ ਬਾਈ ਪੈਸੇ ਆ ਜਾਂਦੇ ਆ ਉਹਦੇ।
ਬੰਦਾ ਹਾਂ, ਸੈਕਿੰਡ ਵੈਰੀਫਿਕੇਸ਼ਨ ਤੋਂ ਬਾਅਦ ਹੀ ਇਹ ਜਦ ਪ੍ਰੋਸੈਸ ਸ਼ੁਰੂ ਸ਼ੁਰੂ ਹੋ ਜਾਂਦੀ ਅੱਗੇ।
ਹਾਂ, ਗਰੋਥ ਜਦੋਂ, ਹਾਂ, ਉਦੋਂ ਨੂੰ ਆਪਣਾ ਕੋਈ ਹੋਰ ਹੱਲ ਰਹਿੰਦਾ ਨਹੀਂ।
ਹਾਂਜੀ ਹਾਂਜੀ, ਧੰਨਵਾਦ ਵੀਰੇ।
ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਇੱਕ ਤਾਂ ਤੁਸੀਂ ਆਏ ਹੋ ਤੇ ਜਾਣਕਾਰੀ ਦਿੱਤੀ ਹੈ ਬਾਈ, Thank you ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ। ਓਕੇ।
ਓਕੇ ਬਾਈ ਜੀ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।